ਫੋਟੋ ਹੀ ਡਰਾਣੀ ਹੈ।
ਚਲਾ ਦੀ ਜੀ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਆ, ਜੋ ਸਰਕਾਰ ਬੜਾ ਨੇੜਾ ਹੈ, ਜੋ ਸਰਕਾਰ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨਿੱਤ ਏਸੀ ਕਮਰਿਆਂ ਵਿੱਚ ਬਹਿ ਕੇ ਨਵੇਂ ਤੋਂ ਨਵੇਂ ਕਾਨੂੰਨ ਬਣਾਉਂਦੀ ਹੈ, ਜਿਵੇਂ ਕਿ ਮਨਰੇਗਾ ਜਾਂ ਕਿਸਾਨਾਂ ਦੇ ਖੇਤੀ ਦੇ ਕਾਨੂੰਨ ਜਾਂ ਲੈਂਡ ਪੂਲਿੰਗ, ਇਹੋ ਜਿਹੇ ਕਾਨੂੰਨਾਂ ਨੂੰ ਸਰਕਾਰ ਜਦੋਂ ਬਣਾਉਂਦੀ ਹੈ, ਉਸ ਟਾਈਮ ਦੇ ਉੱਤੇ ਨਾ ਕਿਸੇ ਕਿਸਾਨ ਨੂੰ ਪੁੱਛਿਆ ਜਾਂਦਾ, ਨਾ ਕਿਸੇ ਮਜ਼ਦੂਰ ਨੂੰ ਪੁੱਛਿਆ ਜਾਂਦਾ। ਇਸ ਦੇ ਰੋਸ ਦੇ ਵਿੱਚ ਆ ਬਿਜਲੀ ਦੇ, ਜਿਵੇਂ ਕਿ ਬਿਜਲੀ ਐਕਟ ਹੈ ਦੋ ਹਜ਼ਾਰ ਪੱਚੀ ਸਰਕਾਰ ਲੈ ਕੇ ਆ ਰਹੀ ਸੀ, ਇਸ ਦਾ ਵੀ ਕਿਸਾਨਾਂ ਨੇ ਵਿਰੋਧ ਕਰਿਆ, ਪਰ ਸਰਕਾਰਾਂ, ਨਾ ਸੈਂਟਰ ਦੀ ਸਰਕਾਰ ਨਾ ਪੰਜਾਬ ਦੀ ਸਰਕਾਰ, ਕਿਸੇ ਦੇ ਕੰਨ ਤੋਂ ਜੂੰ ਨਹੀਂ ਸਰਕੀ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਇਸ ਕਾਨੂੰਨਾਂ ਦਾ ਵਿਰੋਧ ਕਰ ਰਹੀ ਹੈ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਕੋਈ ਅੱਜ ਲੋਹੜੀ ਦੀ ਅੱਗ ਨਹੀਂ, ਇਹ ਕਾਨੂੰਨਾਂ ਨੂੰ ਜਿਹੜੇ ਅਸੀਂ ਫੂਕ ਰਹੇ ਆ ਉਸ ਦੀ ਅੱਗ ਹੈ। ਆ ਸਾਰੇ ਅਸੀਂ ਇਸ ਕਾਨੂੰਨਾਂ ਨੂੰ ਇਸ ਅੱਗ ਦੇ ਵਿੱਚ ਫੂਕ ਰਹੇ ਆ, ਸਰਕਾਰ ਦਾ ਵਿਰੋਧ ਕਰ ਰਹੇ ਆ। ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!